ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ।
ਲੈ ਬਹਿ ਬਹਿ ਕੇ ਰਾਤ ਕੱਟੀ।
ਤੇ ਕੱਲ੍ਹ ਨੂੰ ਕੁਝ ਵੱਖਰਾ ਦਿਨ ਹੈ ਤੇ ਤੁਹਾਨੂੰ ਦਿਖਾਵਾਂਗੇ, ਹਨਾ, ਮਨਾਵਾਂਗੇ ਵੀ ਥੋੜ੍ਹਾ ਘਣਾ ਜਿੰਨੇ ਕੁ ਜੋਗੇ ਹਾਂ। ਤੇ ਬਾਕੀ ਰਮਨ ਜਾਣੀ ਕਿ ਕਹਿਣ ਦਾ ਭਾਵ ਆ ਕਿ ਕੱਲ੍ਹ ਨੂੰ, ਕੱਲ੍ਹ ਦੇ ਦਿਨ ਕੀ ਹੋਇਆ ਸੀ, ਚੂਹਾ ਕੜੱਕੀ 'ਚ ਆ ਗਿਆ ਸੀ, ਚੂਹਾ ਕੜੱਕੀ 'ਚ ਫਸ ਗਿਆ ਸੀਗਾ ਤੇ ਕੜੱਕੀ ਬੈਠੀ ਹੈ।
ਚੂਹਾ ਹੈ, ਦੇਖ ਲਓ।
ਇੱਕ ਨਾ ਮੈਂ ਜ਼ਰੂਰੀ ਬੇਨਤੀ ਕਰਨੀ ਚਾਹੁੰਦਾ ਸਾਰੀਆਂ ਭੈਣਾਂ ਨੂੰ, ਮਾਤਾਵਾਂ ਨੂੰ। ਕਈ ਵਾਰ ਨਾ ਫਰਾਡ ਫੋਨ ਆਉਂਦੇ ਆ, ਜਿਵੇਂ ਅੱਜ ਰਮਣ ਰਮਨ ਨੂੰ ਡਰਾਤਾ, ਰਮਨ ਹੱਥਾਂ ਪੈਰਾਂ ਜਾ ਕੇ ਕੰਬਣ ਲੱਗ ਗਈ ਰਮਨ ਵੀ, ਹਨਾ।
ਅੱਜ ਆਇਆ ਸੀ ਸਾਨੂੰ।
ਤੇ ਇਹ ਫੋਨ ਹੀ ਗੱਲ ਹੀ ਉੱਦਾਂ ਦੀ ਕੀਤੀ ਉਹਨਾਂ ਨੇ, ਹਨਾ।
ਜਿਹੜੀ ਗੱਲ ਕਹੀ ਉਹਨਾਂ ਨੇ।
ਉਹ ਫਰਾਡ ਫੋਨ ਆ ਰਹੇ ਆ ਤੇ ਕਿਸੇ ਭੈਣ ਨੂੰ, ਕਿਸੇ ਮਾਤਾ ਨੂੰ ਵੀ ਆ ਸਕਦਾ ਗਾ, ਹਨਾ, ਕਿਉਂਕਿ ਮੈਨੂੰ ਪਤਾ ਹੈਗਾ ਵੀ ਬੁੜੀਆਂ ਦੇ ਦਿਲ ਵੀ ਬਾਹਲੇ ਪਤਲੇ ਹੁੰਦੇ ਆ, ਹਨਾ, ਤੇ ਵੀ ਗੱਲਾਂ 'ਚ ਛੇਤੀ ਆ ਜਾਂਦੀਆਂ, ਕਿਉਂ ਉਹੋ ਜਿਹੀ ਕੋਈ ਗੱਲ ਕਰਦੇ ਨੇ ਉਹ, ਹਨਾ।
ਉਹਨਾਂ ਦੇ
ਤੇ ਰਮਨ ਨੂੰ ਫੋਨ ਲਾਇਆ, ਕਹਿੰਦੇ ਅਸੀਂ ਅੱਜ ਸੁਬਾਹ ਸੁਬਾਹ ਹੀ ਰਮਨ ਪਈ ਸੀਗੀ ਅਜੇ ਤੇ ਸੁੱਤੀ ਪਈ ਸੀਗੀ, ਇਹਨੂੰ ਫੋਨ ਆਇਆ ਜਦੋਂ ਤੇ ਇਹਨੂੰ ਕਹਿੰਦੇ ਵੀ ਤੁਹਾਡੇ ਬ੍ਰਦਰ ਨੂੰ ਅਸੀਂ ਅਰੈਸਟ ਕਰ ਲਿਆ ਗਾ ਤੇ ਉਹ ਗੱਡੀ 'ਤੇ ਜਾ ਰਿਹਾ ਸੀਗਾ।
ਅੱਜ ਸਵੇਰੇ ਹੀ ਆ ਗਿਆ। ਸੁੱਤੀ ਉੱਠੀ ਸੀ, ਸੋ ਸੁੱਤੀ ਪਈ ਸੀ, ਮਤਲਬ ਸੁੱਤੇ ਹੀ ਆਇਆ ਸੀ।
ਇਹ ਕਹਿੰਦੇ ਵੀ ਗੱਲ ਕੀ ਹੋਈ ਆ, ਤੇ ਉਹ ਗੱਡੀ 'ਤੇ ਜਾ ਰਿਹਾ ਸੀਗਾ, ਉਹਨੇ ਕਿਸੇ ਰਾਹਗੀਰ ਨੂੰ ਬਿਠਾ ਲਿਆ ਤੇ ਉਹਦੇ ਕੋਲ ਪਿਸਟਲ ਨਿਕਲਿਆ, ਤੁਹਾਡੇ ਭਰਾ 'ਤੇ ਵੀ ਪਰਚਾ ਪਊਗਾ। ਉਹ ਕਹਿੰਦੇ ਵੀ ਕਿਹੜਾ ਬ੍ਰਦਰ ਆ ਮੇਰਾ, ਤੇ ਉਹਨਾਂ ਨੂੰ ਐਂ ਪਤਾ ਨਹੀਂ ਇਹਦੇ ਬ੍ਰਦਰ ਕਿੰਨੇ ਆ। ਅੱਗੇ ਕਹਿੰਦੇ ਕਿ ਤੇਰਾ ਭਰਾ ਤਾਂ ਰੋਈ ਜਾਂਦਾ, ਉਹ ਕਹਿੰਦਾ ਮੇਰੀ ਭੈਣ ਨੂੰ ਫੋਨ ਲਾ ਲਓ, ਠੀਕ ਹੈ। ਤੇ ਇਹ ਕਹਿੰਦੀ ਵੀ ਕੀ ਨਾਂ ਉਹਦਾ, ਅਖੇ ਨਾਂ ਦਾ ਪਤਾ ਨਹੀਂ ਗਾ, ਰੋਈ ਜਾਂਦਾ। ਤੇ ਇਹਦਾ ਵੀ ਦਿਮਾਗ ਨਾਲ ਕੰਮ ਕੀਤਾ ਗਾ ਵੀ ਨਾਂ ਤਾਂ ਅਕਸਰ ਪੁਲਿਸ ਜਦੋਂ ਵੀ ਅਰੈਸਟ ਕਰਦੀ ਆ ਉਹ ਨਾਮ ਵਗੈਰਾ ਪੁੱਛਦੀ ਆ, ਪਹਿਲਾਂ ਨਾਮ ਪੁੱਛਦੇ ਹੁੰਦੇ ਆ, ਪਿੰਡ ਪੁੱਛਦੇ ਹੁੰਦੇ ਆ, ਪਤਾ ਸਾਰਾ ਪੁੱਛਦੇ ਹੁੰਦੇ ਆ ਨਾ।
ਬਟ ਪੁੱਛੇ ਜੀ ਨਾਮ, ਕੁਛ ਨਹੀਂ ਪਤਾ ਉਹਨੂੰ।
ਤੇ ਉਹਨਾਂ ਨੂੰ ਕੁਛ ਵੀ ਨਹੀਂ ਪਤਾ, ਇਹ ਨਹੀਂ ਪਤਾ ਰਮਨ ਮੈਰਿਡ ਆ ਕਿ ਅਨਮੈਰਿਡ ਆ, ਠੀਕ ਹੈ। ਇਹ ਕਹਿੰਦੀ ਜੀ ਮੈਂ ਤਾਂ ਪੰਜਾਬ 'ਚ ਵਿਆਹੀ ਵੀ ਆ, ਠੀਕ ਹੈ, ਵੀ ਮੇਰੇ ਭਰਾ ਦਾ ਇੱਕ ਆਹ ਨਾਂ ਹੈ, ਇੱਕ ਆਹ ਨਾਂ ਛੋਟੇ ਦਾ, ਠੀਕ ਹੈ। ਤੇ ਤੁਹਾਡਾ ਬ੍ਰਦਰ ਆ ਜੀ, ਉਹ ਕਹਿੰਦਾ ਮੇਰੀ ਸਿਸਟਰ ਨੂੰ ਫੋਨ ਲਾ ਲਓ ਤੇ ਉਹਦੇ 'ਤੇ ਪਰਚਾ ਪਾਉਣ ਲੱਗਿਆ ਸੀ, ਤੇ ਆਹ ਐਸ ਐਸ ਪੀ ਨਾਲ ਗੱਲ ਕਰੋ। ਉਹ ਇੱਕ ਹੋਰ ਸੀ ਲੌਂਡਾ ਜਿਹਾ ਭਾਇਆ ਵਾ ਉਹਦਾ, ਤੇ ਉਹਦੇ ਨਾਲ ਗੱਲ ਕਰਾਈ, ਉਹ ਕਹਿੰਦਾ ਮੈਂ ਐਸ ਐਸ ਪੀ ਬੋਲਦਾ ਗਾ। ਤੇ ਰਮਨ ਹੋਰ ਹੱਥਾਂ ਪੈਰਾਂ 'ਚ ਆ ਗਈ ਕਿਤੇ ਬਾਹਰ ਨੂੰ, ਉੱਧਰੋਂ ਜੱਪ ਰੋ ਚੀਕਾਂ ਨਾ ਪਾਈ ਜਾਵੇ, ਰੋਈ ਜਾਵੇ, ਕਿਉਂਕਿ ਇਹਨੇ ਦੁੱਧ ਪੀਣਾ ਸੀਗਾ। ਉੱਧਰੋਂ ਰਮਨ ਹੱਥਾਂ ਪੈਰਾਂ 'ਚ ਆਈ ਬੈਠੀ। ਤੇ ਇਹਨੂੰ ਕਹਿੰਦੇ ਵੀ ਤੀਹ ਹਜ਼ਾਰ ਰੁਪਇਆ ਤੁਹਾਡਾ ਗੂਗਲ ਪੇ ਚੱਲਦਾ? ਕਹਿੰਦੇ ਨਹੀਂ ਚੱਲਦਾ। ਕਹਿੰਦਾ ਵੀ ਕਿਵੇਂ ਨਾ ਕਿਵੇਂ ਤੀਹ ਹਜ਼ਾਰ ਰੁਪਇਆ ਜੇ ਤੁਸੀਂ ਹੁਣੇ ਕਰਦੇ ਆ ਤੇ ਅਸੀਂ ਕੇਸ ਰਫਾ ਦਫਾ ਕਰ ਦਾਂਗੇ। ਤੇ ਇਹ ਕਿਤੇ ਬਾਹਰ ਨੂੰ ਜਾਵੇ, ਕਿਤੇ ਆਂਦਾ ਹੋਵੇ। ਕਹਿੰਦੀ ਵੀ ਸਰ ਵੀ ਤੀਹ ਹਜ਼ਾਰ ਰੁਪਈਆ ਅਸੀਂ ਕਿੱਥੋਂ ਲਿਆਵਾਂਗੇ, ਸਾਡੇ ਕੋਲ ਹੈ ਨਹੀਂ, ਅਸੀਂ ਦੋਨੇ ਜਾਣੇ ਹੈਂਡੀਕੈਪ ਹੈਗੇ ਆ। ਅਤੇ ਬਾਅਦ 'ਚ ਮੈਂ ਰਮਨ ਨੂੰ ਕਿਹਾ ਉਰੇ ਕਰ ਮੇਰੀ ਗੱਲ ਕਰਾ, ਕਿਹੜਾ ਪੁਲਿਸ ਵਾਲਾ ਇਹ। ਜਦੋਂ ਮੈਂ ਕਿਹਾ ਅਤੇ ਉਹ ਕਹਿੰਦਾ ਨਾ ਉਹਨੂੰ ਆਏਂ ਸੀ, ਇਹਨੇ ਨਾਲ ਦੀ ਨਾਲ ਹੀ ਰਮਨ ਨੇ ਮੈਨੂੰ ਫੜਾਤਾ ਫੋਨ।
ਜਪਨੂਰ।
ਉਹ ਆਦਮੀ ਡਰਾ ਤਾਂ ਇਹਨੂੰ ਰਿਹਾ ਸੀ, ਧਮਕਾ ਰਿਹਾ ਸੀ, ਕਹਿਣ ਦਾ ਭਾਵ ਸੀ ਉਹਦਾ ਵੀ ਉਹ ਵੀ ਕੋਈ ਜਨਾਨੀ ਕੋਲ ਹੀ ਆ ਫੋਨ, ਉਹਨੂੰ ਐਂ ਨਹੀਂ ਪਤਾ ਸੀ ਇਹਨੇ ਫੜ ਲਿਆ। ਇਹਨੂੰ ਕਹਿੰਦਾ ਆਪਦੇ ਨੀ ਕਹਿੰਦਾ ਇਹਨੂੰ ਸੀਗਾ ਸੁਣ ਮੈਂ ਲਿਆ। ਕਹਿੰਦਾ ਅਸੀਂ ਨਹੀਂ ਕਿਸੇ ਨਾਲ ਗੱਲ ਕਰ, ਇਹ ਕਹਿੰਦੀ ਮੇਰੇ ਹਸਬੈਂਡ ਨਾਲ ਗੱਲ ਕਰੋ। ਜਦੋਂ ਮੈਂ ਕਿਹਾ ਮੇਰੇ ਨਾਲ ਗੱਲ ਕਰਾ ਇਹਦੀ ਕਿਹੜਾ, ਕਹਿੰਦੀ ਵੀ ਮੇਰੇ ਹਸਬੈਂਡ ਨਾਲ ਗੱਲ ਕਰੋ।
ਹਾਏ ਨੀ ਜਪਨੂਰ, ਆ ਕੀ ਕੀਤਾ?
ਅਤੇ
ਛੀ। ਮੋੜੇ ਨੰਨਾ।
ਕਹਿੰਦਾ ਅਸੀਂ ਨਹੀਂ ਕਿਸੇ ਨਾਲ ਗੱਲ ਕਰਨੀ, ਅਤੇ ਚਲੋ ਇਹ ਪਾ ਪਰਚਾ ਇਹਦੇ 'ਤੇ, ਐਂ ਕਹਿ ਕੇ ਤੇ ਫੋਨ ਕੱਟ ਗਿਆ।
ਮੋੜੇ ਫੜਿਓ ਫੜਿਓ, ਦੋ ਮਿੰਟ ਰੁਕ ਦੋ, ਦੋ ਮਿੰਟ।
ਮੈਂ ਨਾਲ ਦੀ ਨਾਲ ਹੀ ਮੈਂ ਉਸ ਤੋਂ ਬਾਅਦ ਹੀ ਅਤੇ ਰਮਨ ਦੇ ਬ੍ਰਦਰ ਨੂੰ ਵੱਡੇ ਨੂੰ ਫੋਨ ਲਾਇਆ ਅਤੇ
ਨਹੀਂ, ਇਹਨਾਂ ਨੇ ਐਨੀ ਵੀ ਗੱਲ ਕਹੀ ਸੀ, ਕਹਿੰਦੇ ਤੁਸੀਂ ਆਪਣੇ ਭਰਾ ਦੇ ਫੋਨ ਤੇ ਫੋਨ ਨਾ ਕਰਿਓ, ਉਹ ਟਰੇਸਿੰਗ ਤੇ ਪਾਤਾ ਆਪਾਂ, ਟਰੇਸਿੰਗ ਤੇ ਤਾਂ ਤਾਂ ਪਾਏ ਤੇ ਟਰੇ
ਪੁਲਿਸ ਨੇ ਪੁਲਿਸ ਨੇ ਫੜਿਆ ਹੋਵੇ, ਜਿਹਦਾ ਫੋਨ ਬੰਦਾ ਗਾਇਬ ਹੋਵੇ ਫੇਰ ਤਾਂ ਕਹਿੰਦਾ ਚੰਗਾ ਲੱਗਦਾ ਵੀ ਟਰੇਸਿੰਗ 'ਤੇ ਪਾਇਆ ਗਾ ਨਾ।
ਮਤਲਬ ਉਹ ਉਹ ਇੰਟੈਂਸ਼ਨ ਪਤਾ ਕੀ ਕਹਿ ਰਿਹਾ ਸੀ ਕਿ ਕਿਤੇ ਆਪਣੇ ਭਰਾ ਨੂੰ ਫੋਨ ਨਾ ਲਾ ਲੇ।
ਹਾਂ ਵੀ ਪ ਪੁੱਛ ਨਾ ਲਵੇ ਕਿੱਥੇ ਆ ਕਿੱਥੇ ਨਹੀਂ ਤੂੰ, ਕਹਿੰਦਾ ਟਰੇਸਿੰਗ 'ਤੇ ਪਾਇਆ ਹੋਇਆ। ਅਤੇ ਮੈਂ ਕਿਹਾ ਟਰੇਸਿੰਗ 'ਤੇ ਤਾਂ ਉਹ ਜਦੋਂ ਫੋਨ ਹੀ ਪੁਲਿਸ ਵਾਲਿਆਂ ਕੋਲ ਹੋਊਗਾ ਤਾਂ ਟਰੇਸਿੰਗ 'ਤੇ ਪਾਉਣ ਦਾ ਮਤਲਬ ਹੀ ਨਹੀਂ ਬਣਦਾ ਗਾ, ਠੀਕ ਹੈ।
ਹਾਂ।
ਮੈਂ ਕਿਹਾ ਮੇਰੇ ਨਾਲ ਗੱਲ ਕਰਾ ਦੀ, ਅਤੇ ਫੋਨ ਕੱਟ ਗਿਆ। ਕਹਿੰਦਾ ਅਸੀਂ ਨਹੀਂ ਕਿਸੇ ਨਾਲ ਗੱਲ ਕਰਨੀ, ਪਰਚਾ ਪਾ ਇਹਦੇ 'ਤੇ। ਅਤੇ ਐਂ ਕਹਿ ਕੇ ਅਤੇ ਫੋਨ ਕੱਟਤਾ। ਮੈਂ ਰਮਨ ਦੇ ਬ੍ਰਦਰ ਨੂੰ ਫੋਨ ਲਾਇਆ ਅਤੇ ਮੈਨੂੰ ਕਹਿੰਦਾ ਹਾਂਜੀ ਭਾਅ ਜੀ। ਮੈਂ ਕਿਹਾ ਵੀ ਕਿੱਥੇ ਆ ਤੁਸੀਂ? ਅਤੇ ਉਹ ਕਹਿੰਦਾ ਮੈਂ ਤਾਂ ਗੱਡੀ ਚਲਾਈ ਜਾਂਦਾ। ਮੈਂ ਕਿਹਾ ਵੀ ਸਾਨੂੰ ਆਹ ਐਂ ਕਰਕੇ ਫੋਨ ਆਇਆ ਗਾ। ਕਹਿੰਦਾ ਰਮਨ ਨੂੰ ਕਹੋ ਮੈਨੂੰ ਨੰਬਰ ਸੈਂਡ ਕਰੇ। ਇਹ ਨੰਬਰ ਸੈਂਡ ਕਰਨ ਲੱਗ ਗਈ, ਠੀਕ ਹੈ। ਮੈਂ ਉਹ ਨੰਬਰ 'ਤੇ ਦੁਬਾਰਾ ਕਾਲ ਕਰ ਲਈ। ਮੈਂ ਕਿਹਾ ਕਿਹੜਾ ਵਾ ਤੂੰ, ਐਸ ਐਸ ਪੀ ਬਣਾਵਾਂ ਤੈਨੂੰ ਮੈਂ, ਹੈਂ। ਜੋ ਪੰਜਾਬੀ 'ਚ ਜੋ ਬ ਸੱਭਿਆਚਾਰਕ ਗਾਲਾਂ ਮੈਂ ਉਹਨੂੰ ਕੱਢੀਆਂ, ਠੀਕ ਹੈ, ਆਪਦੇ ਸੁਭਾਅ ਦੇ ਮੁਤਾਬਕ। ਜਦੋਂ ਮੈਂ ਗਾਲਾਂ ਕੱਢੀਆਂ ਉਹਨੂੰ ਪੂਰੀਆਂ ਕਰਾਰੀਆਂ ਕਰਾਰੀਆਂ ਅਤੇ ਫੋਨ ਕੱਟ ਗਿਆ।
ਮੋਟੇ ਵਰਲਡ ਨਹੀਂ ਬੋਲਣਾ।
ਫੋਨ ਕੱਟ ਗਿਆ ਜਦੋਂ ਅਤੇ
ਹਾਂ ਹਾਂ।
ਫੇਰ ਮੈਂ ਲਾਵਾਂ ਅਤੇ ਫੋਨ ਨੈੱਟ ਬੰਦ ਕਰ ਦਿਆ ਕਰੇ।
ਮੈਂ ਤੇਰੇ ਇੱਕ ਲਾਣੀ ਹੈ ਮੋਟੇ। ਉਹ ਲੈਣਾ ਲੈਣੀ ਹੈ?
ਫੇਰ ਜਦੋਂ ਨੈੱਟ ਔਨ ਕਰਿਆ ਕਰੇ ਫੇਰ ਮੈਂ ਲਾ ਲਿਆ ਕਰਾਂ, ਫੇਰ ਨੈ ਚੱਕਿਆ ਨਾ ਕਰੇ ਫੋਨ।
ਆ ਮੈਂ ਦਾ, ਆ ਮੈਂ ਦਾ, ਆ ਮੈਂ ਆ ਲੈ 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 ਅੱਗੇ ਨਹੀਂ।
ਮੈਂ ਉਹਨੂੰ ਕਿਹਾ ਮੈਂ ਮਾਨਤਪੁਰ ਥਾਣੇ ਦਿੰਦਾ ਨੰਬਰ ਅਤੇ ਤੈਨੂੰ ਮੈਂ ਲਵਾਉਣਾ ਸਟਾਰ, ਮੈਂ ਕਿਹਾ। ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਨਾ, ਕਿਸੇ ਡੀ ਐਸ ਪੀ ਦੀ ਫੋਟੋ ਲਾ ਕੇ ਅਤੇ ਉਹ WhatsApp 'ਤੇ ਸ਼ੋਅ ਕਰਤਾ ਐਸ ਐਚ ਓ, ਅਤੇ ਐਸ ਐਚ ਓ ਦੇ ਹੁੰਦੇ ਤਿੰਨ ਸਟਾਰ, ਠੀਕ ਹੈ।
ਆ ਉਹ ਵੀ ਲੈਣੀ, ਆ ਲੈਣੀ।
ਅਤੇ ਉਹ ਸੀ ਡੀ ਐਸ ਪੀ ਦੇ ਵਾਲੇ ਸਟਾਰ, ਅਤੇ ਉਹਦੇ ਤੋਂ ਕਾਲ ਕਰਨ ਲੱਗ ਗਿਆ। ਮੈਂ ਫੇਰ ਆਪਦਾ ਸੱਭਿਆਚਾਰ ਚਾਲੂ ਕਰਨ ਲੱਗਿਆ ਸੀਗਾ। ਰਮਨ ਕਹਿੰਦੀ ਰਹਿਣ ਦਿਓ ਤੁਸੀਂ, ਰਹਿਣ ਦਿਓ, ਚੱਕੋ ਨਾ ਫੋਨ, ਰਹਿਣ ਦਿਓ, ਦਫਾ ਕਰੋ ਇਹਨੂੰ। ਅਤੇ ਜਾਣੀ ਕਿ ਇਹੋ ਜਿਹੇ ਫਰੋਡ ਬੰਦਿਆਂ ਤੋਂ ਬਚੋ, ਠੀਕ ਹੈ। ਜੇ ਆਉਂਦਾ ਅਤੇ ਜਿਹਨੂੰ ਵੀ ਮੇਰੇ ਵਾਂਗੂ ਪੰਜਾਬੀ ਸੱਭਿਆਚਾਰ ਯਾਦ ਆ ਅਤੇ ਉਹ ਆਪਦਾ ਵਰਤੋ, ਅਤੇ ਉਹ ਤੋਂ ਬਾਅਦ ਫੋ ਫੋਨ ਨਹੀਂ ਲਾਉਂਦਾ ਅਗਲਾ।
ਸੱਭਿਆ
ਉਹ ਇੱਕ ਆਂਟੀ ਦਾ ਫਿਰ ਮੈਨੂੰ ਮੈਂ WhatsApp 'ਤੇ ਵੀ ਉਹ ਪਾਤੀ ਸੀਗੀ ਸਟੋਰੀ ਜੀ, ਅਤੇ ਮੈਨੂੰ ਆਂਟੀ ਕਹਿੰਦੇ ਵੀ ਆ ਤੁਹਾਡੇ ਅੰਕਲ ਨੂੰ ਵੀ ਆਇਆ ਸੀ ਫੋਨ, ਅਤੇ ਇਹਨਾਂ ਨੇ ਫਿਰ ਗਾਲਾਂ ਕੱਢੀਆਂ ਅਤੇ ਮੁੜ ਕੇ ਫੋਨ ਕੱਟ ਗਏ। ਅਤੇ ਮੈਂ ਕਿਹਾ ਵੀ ਮੈਂ ਵੀ ਜੀ ਉਹ ਸੱਭਿਆਚਾਰ ਸਾਂਭੀ ਬੈਠਾ ਸੀਗਾ ਅਤੇ ਮੈਂ ਫਿਰ ਉਹਨਾਂ ਲਈ ਅੱਜ ਖੋਲ੍ਹਿਆ ਅਤੇ ਤੜਕੇ ਤੜਕੇ ਸੁਬਾਹ ਸੁਬਾਹ ਹੀ, ਅਤੇ ਉਹ ਕਹਿੰਦੇ ਬਹੁਤ ਵਧੀਆ ਗੱਲ ਕੀਤੀ, ਅਤੇ ਉਦੋਂ ਬਾਅਦ ਸਾਨੂੰ ਫੋਨ ਨਹੀਂ ਆਉਂਦਾ।
ਤੜਕੇ ਤੜਕੇ। ਅਸੀਂ ਸਵੇਰ ਦਾ ਵਲੌਗ ਨਹੀਂ ਬਣਾ ਪਾਇਆ ਕਿਉਂਕਿ ਟੈਨਸ਼ਨ ਜੀ ਸੀ, ਮੈਂ ਜਦੋਂ ਤੱਕ ਭਾਜੀ ਉਹਨਾਂ ਨਾਲ ਗੱਲ ਨਹੀਂ ਹੋਣੀ ਸੀ ਉਦੋਂ ਤੱਕ। ਐ ਸੀ ਕਿ ਉਸ ਟਾਈਮ ਦੇਖ ਲਓ, ਜਦੋਂ ਆਪਾਂ ਕਿਸੇ ਨੂੰ ਫੋਨ ਕਰਨੇ ਆ ਉਸ ਟਾਈਮ ਲੱਗਦਾ ਵੀ ਨਹੀਂ। ਉਹ ਸਗੋਂ ਗੱਡੀ ਚਲਾ ਰਹੇ ਸੀ ਤਾਂ ਕਰਕੇ ਨਹੀਂ। ਇੱਕ ਭਾਜੀ ਸੂ ਵੱਡੇ ਸੁੱਤੇ ਹੋਏ ਸਨ,
ਵੱਡੇ ਭਾਜੀ ਘੋੜੇ ਵੇਚ ਕੇ ਸੁੱਤੇ ਪਏ ਸੀ ਇੱਥੇ, ਹੱਥਾਂ ਪੈਰਾਂ 'ਚ ਆਈ ਪਏ ਰਮਨ।
ਉਹ ਸੁੱਤੇ ਹੋਏ ਸਨ ਕਿਉਂਕਿ ਸਵੇਰ ਦਾ ਟਾਈਮ ਸੀ, ਸਾਰੇ ਸੁੱਤੇ ਹੀ ਹੋਣੇ ਕਿਉਂਕਿ ਦਿੱਲੀ ਤੋਂ ਵੈਸੇ ਵੀ ਲੇਟ ਹੀ ਉੱਠਦੇ ਨੇ, ਤੇ ਤਾਂ ਕਰਕੇ।
ਹੂੰ ਫਿਰ ਮੈਂ ਛੋਟੇ ਬ੍ਰਦਰ ਨੂੰ ਲਾਇਆ ਫੋਨ, ਮੈਂ ਕਿਹਾ ਤੁਸੀਂ ਭਾਜੀ ਨੂੰ ਪੁੱਛੋ ਕਿੱਥੇ ਆ, ਅਤੇ ਉਹਨਾਂ ਨੇ ਘਰੇ ਲਾਇਆ ਅਤੇ ਆਪਣੀ ਵਾਈਫ ਨੂੰ ਫੋਨ, ਉਹ ਕਹਿੰਦੇ ਭਾਜੀ ਕਿੱਥੇ, ਉਹ ਕਹਿੰਦੇ ਭਾਜੀ ਤਾਂ ਸੁੱਤੇ ਪਏ ਆ।
ਤੇ ਹਾਂ, ਉਹ ਉਹ ਉੱਠਿਆ ਹੋਇਆ। ਹਾਂ,
ਅਤੇ ਉਦੋਂ ਪਹਿਲਾਂ ਫਿਰ ਮੈਂ ਜਦੋਂ ਨੂੰ ਉਹਨਾਂ ਨੇ ਦੱਸਿਆ ਮੈਨੂੰ, ਉਦੋਂ ਪਹਿਲਾਂ ਨੂੰ ਤਾਂ ਮੈਂ ਖੰਡ ਪਾ ਚੁੱਕਿਆ ਸੀ ਉਹਨਾਂ ਨੂੰ। ਅਤੇ ਫਿਰ ਮੈਂ ਖੰਡ ਜਦੋਂ ਫੋਨ ਨਹੀਂ ਚੱਕਦਾ ਸੀ, ਮੈਸੇਜਾਂ ਰਾਹੀਂ ਪਾਉਣ ਲੱਗ ਗਿਆ। ਫਿਰ ਉਹਨੇ ਜਾ ਕੇ ਮੇਰਾ ਨੰਬਰ ਆ ਕੇ ਉਹਨੇ ਕਿਹਾ ਪੰਜਾਬੀ ਬੰਦੇ ਨਾਲ ਪੰਗਾ ਪੈ ਗਿਆ, ਉਹ ਬਲੋਕ ਹੀ ਮਾਰ ਗਿਆ। ਇਹੋ ਜਿਹੇ ਕੁੱਤੇ ਕੁੱਤੇ ਲੋਕ ਬੈਠੇ ਆ ਠੱਗਣ ਨੂੰ, ਹੈ ਨਾ। ਅਤੇ ਜੇ ਕਿਤੇ ਮੈਂ ਇੰਨਾ ਕੁ ਹੈਗਾ ਵੀ ਜੇ ਹੁੰਦੇ ਪੈਸੇ, ਠੀਕ ਹੈ, ਅਤੇ ਮੈਂ ਨਾ ਹੁੰਦਾ ਘਰੇ, ਅਤੇ ਰਮਨ ਨੇ ਗੂਗਲ ਪੇ ਕਰ ਦੇਣੇ ਸੀ ਡਰਦੀ ਨੇ।
ਐਵੇਂ ਜੋ ਉਹਨੂੰ ਤਾਂ ਮੈਂ ਕਿਹਾ ਹੀ, ਉਹ ਉਹਨੂੰ ਮੈਂ ਕਿਹਾ ਹੀ ਸੀ ਤੇ ਉਹ ਤੇ ਉਦੋਂ ਵੀ ਮੈਨੂੰ ਹੈ ਹੀ ਸੀ,
ਇਸ ਤਰ੍ਹਾਂ ਹੱਥਾਂ ਪੈਰਾਂ 'ਚ ਆਈ ਪਈ ਸੀ, ਇਸ ਤਰ੍ਹਾਂ ਇਹ ਡਰ ਗਈ ਸੀਗੀ ਜਮਾਂ, ਕੰਬਲ ਕੰਬੀ ਜਾਂਦੀ ਸੀਗੀ ਇਹ, ਕਿਉਂਕਿ ਗੱਲਾਂ ਹੀ ਉਹਨੇ ਉੱਦਾਂ ਦੀਆਂ ਕੀਤੀਆਂ।
ਪਾਣੇ ਨਹੀਂ ਸੀ। ਉਹਨੂੰ ਮੈਂ ਕਿਹਾ ਸੀ, ਮੈਂ ਕਿਹਾ ਮੈਂ ਚਲਾਉਂਦੀ ਨਹੀਂ, ਹੈ ਹੀ ਨਹੀਂ।
ਹੂੰ ਇਹ ਐਂ ਕਰੀ ਕਹਿੰਦੀ ਜੀ ਐਡੀ ਛੇਤੀ ਤਾਂ ਨਹੀਂ ਬਣ ਸਕਦੇ ਗੇ, ਹੈ ਨਾ, ਵੀ ਕਰ ਦਾਂਗੇ। ਇਹ ਉਹਨੂੰ ਸੜੇ ਵੇ ਕਤੀੜ ਨੂੰ ਜੀ ਜੀ ਕਰੀ ਜਾਵੇ। ਮੈਂ ਫਿਰ ਮੈਂ ਕਿਹਾ ਮੈਂ ਕਹਿੰਦਾ ਕਰਦਾ ਗੱਲ ਇਹਦੇ ਨਾਲ। ਜਦੋਂ ਫੋਨ ਕੱਟ ਗਿਆ ਮੈਨੂੰ ਸ਼ੱਕ ਤਾਂ ਉਦੋਂ ਹੀ ਪੈ ਗਈ ਸੀਗੀ, ਅਤੇ ਮੈਂ ਕਿਹਾ ਇਹ ਕੋਈ ਕਤੀੜ ਹੀ ਆ। ਅਤੇ ਹੁੰਦਾ ਫਿਰ ਮੈਂ ਉਹਨਾਂ ਨੇ ਨੰਬਰ ਜਦੋਂ ਚੈੱਕ ਕੀਤਾ ਸੀ ਕਿਸੇ ਜਾਣੀ ਕਿ ਵੀ ਆਪਣੇ ਇੱਧਰੋਂ ਨਹੀਂ ਸੀਗਾ, ਇੰਡੀਆ ਦਾ ਨੰਬਰ ਨਹੀਂ ਸੀ, ਫੋਨ ਨਹੀਂ ਸੀਗਾ, ਉਹ ਬਾਹਰੋਂ ਕਿਸੇ ਦਾ ਸੀਗਾ ਫੋਨ। ਅਤੇ
ਪਤਾ ਨਹੀਂ ਮੇਰਾ ਨੰਬਰ ਉਹਨਾਂ ਨੇ ਕਿੱਥੋਂ ਚੱਕਿਆ ਹੋਇਆ, ਨਹੀਂ ਸਮਝ ਆਈ।
ਉਹ ਜਿਹੜੀਆਂ ਤੂੰ ਅਪਲਾਈ ਕੀਤੀਆਂ ਹੋਣਗੀਆਂ ਜੋਬ ਜੂਬ ਵਾਲੀਆਂ, ਉਹਨਾਂ 'ਚ ਪਾਇਆ ਹੁੰਦਾ। ਬਾਕੀ ਹੋ ਸਕਦਾ
ਬੋਲਦੇ ਪੰਜਾਬੀ ਰਹੇ, ਜਿਵੇਂ ਪੰਜਾਬ ਤੋਂ ਆਇਆ ਹੋਇਆ ਸੀ ਨੰਬਰ ਫੋਨ।
ਹੈਂ ਪੰਜਾਬ ਦਾ ਨਹੀਂ ਸੀਗਾ ਨੰਬਰ ਉਹ,
ਪੰਜਾਬ ਤੋਂ ਸੀ ਨੰਬਰ, ਪੰਜਾਬ ਦਾ ਸੀ ਜਿਹੜਾ ਦੂਸਰਾ ਆਇਆ ਸਵੇਰੇ ਆਇਆ ਪਹਿਲੇ, ਇੱਕ ਤੇ ਦੂਜਾ ਸੀ ਨਾ ਕੋਈ, ਤੇ ਜਿਹੜਾ ਸਵੇਰੇ ਜਿੱਥੇ ਕਾਲ ਆਈ ਸੀ ਉਹ ਤੇ
ਉਹ ਦੂਸਰਾ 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 ਹੂੰ ਹਾਂ ਤੇ ਉਹ ਆਦਮੀ ਪੁਲਿਸ ਵਾਲੇ ਦੀ ਫੋਟੋ ਲਾ ਕੇ ਆਦਮੀ ਧਮਕਾਉਣਾ ਚਾਹੁੰਦਾ ਸੀਗਾ ਵੀ ਮੈਂ ਬੁੜੀਆਂ ਨੂੰ ਫਿਰ ਮੇਰੇ ਤੇ ਨਹੀਂ ਲਾਇਆ, ਰਮਨ ਦੇ ਫੇਰ ਫੋਨ ਤੇ ਲਾਈ ਜਾਵੇ। ਤੇ ਮੈਂ ਤਾਂ ਕਿਹਾ ਸੀਗਾ, ਇਹ ਕਹਿੰਦੀ ਰਹਿਣ ਦੋ, ਛੱਡੋ ਪਰਾਂ। ਚਲੋ ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਸਾਰੀਆਂ ਮਾਤਾਵਾਂ ਨੂੰ, ਭੈਣਾਂ ਨੂੰ, ਵੀਰਾਂ ਨੂੰ ਕਿ ਦੱਬ ਕੇ ਖੰਡ ਪਾ ਦਿਓ ਜਿਹੜਾ ਇੱਦਾਂ ਦਾ ਫੋਨ ਆਉਂਦਾ ਗਾ, ਠੀਕ ਆ। ਗਾਂਹ ਨੂੰ ਅਗਲਾ ਲਾਉਂਦਾ ਨਹੀਂ ਗਾ, ਉਹਨਾਂ ਨੂੰ ਵੀ ਪਤਾ ਲੱਗ ਜੇ ਵੀ ਸਾਰੇ ਜਾਗਰੂਕ ਆ ਲੋਕ, ਹੈ ਨਾ।
ਜਾ
ਅਤੇ ਜਾਗਰੂਕ ਹੋ ਜਾਓ, ਦੱਬ ਕੇ ਰੇਲ ਬਣਾਓ ਇਹ ਜੇ ਠੱਗਾਂ ਦੀ, ਠੀਕ ਹੈ। ਅਤੇ ਬਾਅਦ 'ਚ ਮੈਨੂੰ ਗੁਆਂਢੀਆਂ ਤੋਂ ਵੀ ਪਤਾ ਲੱਗਿਆ ਕਿ ਕਿਸੇ ਬੁੜੀ ਨੂੰ ਵੀ ਇਹਨਾਂ ਨੇ ਐਂ ਕੀਤਾ ਸੀਗਾ ਅਤੇ ਉਹ ਬੁੜੀ ਫਿਰ ਕਿਉਂਕਿ ਉਹਨਾਂ ਦਾ ਬੇਟਾ ਬਾਹਰ ਸੀਗਾ ਅਤੇ ਉਹਨਾਂ ਨੂੰ ਫੋਨ ਲਾ ਕੇ ਕਹਿੰਦੇ ਤੁਹਾਡਾ ਬੇਟਾ ਅੰਦਰ ਆ, ਤੁਸੀਂ ਪੰਜਾਹ ਹਜ਼ਾਰ ਰੁਪਈਆ ਪਾਓ ਅਤੇ ਅਸੀਂ ਇੱਧਰ ਭੇਜਣਾ ਗਾ। ਉਹ ਕਹਿੰਦਾ ਵੀ ਵੀ ਉੱਧਰੋਂ ਮੰਗਵਾ ਲਓ ਅਤੇ ਅਖੇ ਉਹ ਕਹਿੰਦੇ ਵੀ ਐਂ ਕਰਕੇ ਵੀ ਉਹਦੇ ਨਾਲ ਗੱਲ ਕਰਾ ਦਿਓ। ਰਮਨ ਨੂੰ ਕਹਿੰਦੇ, ਕਹਿੰਦਾ ਉਹ ਤਾਂ ਰੋਈ ਜਾਂਦਾ। ਲੈ ਵੀ ਰੋਣ ਨੂੰ ਗਾ ਬੱਚੇ ਆ ਇਹ। ਅਤੇ ਚਲੋ
ਬੇਟਾ ਆ ਗਿਆ।
ਖਿਆਲ ਰੱਖਿਆ ਕਰੋ ਸਾਰੇ ਤੁਸੀਂ ਵੀ। ਮੈਂ ਤੁਹਾਨੂੰ ਤਾਂ ਦੱਸਿਆ ਗਾ, ਤੁਸੀਂ ਵੀ ਸਾਡੀ ਫੈਮਿਲੀ ਦਾ ਹਿੱਸਾ ਹੋ, ਤੁਸੀਂ ਵੀ ਸਾਡੀ ਫੈਮਿਲੀ ਹੋ, ਹੈ ਨਾ। ਕਿਸੇ ਨੂੰ ਇੱਦਾਂ ਦਾ ਫਰੋਡ ਫੋਨ ਆਉਂਦਾ ਅਤੇ ਦੱਬ ਕੇ ਰੇਲ ਬਣਾਓ ਅਗਲੇ ਦੀ ਅਤੇ ਅਗਾਂਹ ਨੂੰ ਉਹ ਫੋਨ ਲਾਉਣ ਜੋਗੇ ਨਾ ਰਹੇ। ਚਲੋ ਕੱਲ੍ਹ ਨੂੰ ਅਸੀਂ ਦੱਸਦੇ ਹਾਂ ਕਿੱਦਾਂ ਕੀ ਸਰਪ੍ਰਾਈਜ਼ ਹੈ, ਠੀਕ ਹੈ।
ਕੀ ਸਰਪ੍ਰਾਈਜ਼ ਹੈ?
ਬਾਕੀ ਹੋ ਸਕਦਾ ਕਈ ਭੈਣ ਭਰਾ ਤਾਂ ਸਮਝ ਹੀ ਗਏ ਹੋਣਗੇ ਕੜੱਕੀ ਦਾ ਮਤਲਬ ਚੂਹਾ, ਕੜੱਕੀ ਦਾ ਮਤਲਬ
ਲੱਡੂ ਲੱਡੂ ਲੱਡੂ।
ਸਮਝ ਜਿਓ, ਠੀਕ ਹੈ। ਓਕੇ, ਸਤਿ ਸ੍ਰੀ ਅਕਾਲ।